ਫੜ ਕੇ ਜੂਤ ਫੇਰਨਾ ਆਪਾਂ। ਬੜਾ ਤੰਗ ਕਰ ਲਿਆ ਇਹਨੇ। ਇਹ ਜਿੱਧਰ ਮਰਜ਼ੀ ਭੱਜ ਲੇ, ਜਿੱਥੇ ਦਾ ਆ ਗਿਆ ਨਾ, ਫੜ ਕੇ ਆਲੂ ਵਾਂਗੂ ਛਿੱਲਣਾ। ਇਹਨੇ ਮੇਰੀ ਅਣਖ ਜਗਾਤੀ ਓ।
ਅਣਖ ਅਣਖ ਤੇਰੀ ਪਹਿਲਾਂ ਕੋਮਾ ਚ ਗਈ।
ਉਹ ਕੋਮਾ ਤੇ ਹੁਣ ਇਹ ਜਾਊਗਾ।
ਸ਼ੁਕਰ ਕਰ ਭਾ ਤੂੰ ਬਚ ਗਿਆ ਆ, ਉਹਨਾਂ ਤੈਨੂੰ ਚੁੱਕ ਚੁੱਕ ਮਾਰਨਾ ਸੀ। ਉਹ ਨਿੱਕਾ ਭਲਵਾਨ ਵੇਖਿਆ ਸੀ, ਉਹਨੇ ਤੈਨੂੰ ਦੰਦੀਆਂ ਵੜ ਵੜ ਖਾ ਜਾਣਾ ਸੀ।
ਪ੍ਰਾਹੁਣਾ ਸਾਹਿਬ ਓਏ ਆ ਗਏ ਜੇ।
ਤੇ ਨਾ ਆਉਂਦੇ।
ਪ੍ਰਾਹੁਣਾ ਸਾਹਿਬ ਗੁੱਸਾ ਕਾਹਤੋਂ ਕਰਦੇ ਜੇ? ਉਹ ਤੁਹਾਡੇ ਤੋਂ ਬਿਨਾ ਵਿਆਹ ਵਿੱਚ ਰੌਣਕ ਕਿੱਥੇ? ਓਏ ਤੁਸੀਂ ਤੇ ਰਾਤ ਨੂੰ ਲਾਹਨ ਦੱਫ ਕੇ ਡੀਜੇ ਦੇ ਨਾਗਨ ਡਾਂਸ ਕਰਨਾ।
ਆਏ ਹਾਏ। ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਨਮਸਤੇ, ਸਵਾਗਤ ਹੈ ਸਾਰੇ ਸਾਡੀ ਅੱਜ ਦੀ ਵੀਡੀਓ। ਅੱਜ ਫਿਰ ਤੋਂ ਰਿਐਕਸ਼ਨ ਕਰਾਂਗੇ Kaku Mehnian ਤੇ Vansh ਦੀ ਵੀਡੀਓ। ਵੀਡੀਓ ਦਾ ਟਾਈਟਲ ਹੈ ਜੀ ਬਦਨਾਮ ਆਟੋ ਵਾਲਾ ਦੋ। ਇਸ ਦਾ ਪਹਿਲੇ ਪਾਰਟ ਉੱਪਰ ਰਿਐਕਸ਼ਨ ਕਰ ਚੁੱਕੇ ਹਾਂ। ਆਈ ਬਟਨ ਦੇ ਵਿੱਚ ਲਿੰਕ ਦੇ ਦਿੱਤਾ ਵੀਡੀਓ ਦਾ, ਤੁਸੀਂ ਵੀਡੀਓ ਉੱਪਰ ਕਲਿੱਕ ਕਰਕੇ ਵੀਡੀਓ ਤੁਸੀਂ ਦੇਖ ਸਕਦੇ ਹੋ। ਆਓ ਦੇਖਦੇ ਹਾਂ ਇਹ ਵੀਡੀਓ ਤੇ ਆਨੰਦ ਮਾਣਦੇ ਹਾਂ ਜੀ। ਵਾਹ ਜੀ, ਆਟੋ ਤੋਂ ਬੰਦ ਹੋਈ ਸੀ ਤੇ ਆਟੋ ਤੋਂ ਸਟਾਰਟ ਹੋ ਰਹੀ ਹੈ।
ਓਏ ਆ ਕਿਹੜੇ ਸੀ?
ਓਏ ਉਹ ਹੀ ਭਾ ਚਵਲ ਜਿਹਾ ਜਿਹੜਾ ਨਵੇਂ ਪਿੰਡ ਅੱਡੇ 'ਚ ਮੇਰੇ ਨਾਲ ਔਖਾ ਹੋਇਆ ਸੀ।
ਉਹ ਭਾ ਤੂੰ ਤਾਂ ਕਹਿੰਦਾ ਸੀ ਮੈਂ ਉਹਨੂੰ ਬੋਲਣ ਜੋਗਾ ਨਹੀਂ ਛੱਡਿਆ, ਜਿੰਨੇ ਉਹ ਜਾਣੇ ਸੀ ਉਹਨਾਂ ਤੈਨੂੰ ਕੁੱਟ-ਕੁੱਟ ਮਾਰ ਦੇਣਾ ਸੀ।
ਐਦਾਂ ਕਿੱਦਾਂ ਕੁੱਟ ਕੁੱਟ ਮਾਰ ਦੇਣਾ ਸੀ? ਉਹ ਤੇ ਜਨਾਨੀ ਸਵਾਰੀ ਸੀ ਨਾਲ, ਉਹਨੂੰ ਮੈਂ ਤਾਂ ਨਹੀਂ ਕੁਛ ਕਿਹਾ, ਨਹੀਂ ਤੇ ਉਹਦੀਆਂ ਤਿੰਨਾਂ ਪੁਸਤਾਂ ਨੇ ਯਾਦ ਰੱਖਣਾ ਕਿ ਪੰਗਾ ਕਿਹਦੇ ਨਾਲ ਲਿਆ ਵਾ।
ਬਿਲਕੁਲ ਸਹੀ।
ਚੁੱਕ ਚੁੱਕ ਆਟੋ ਨਾਲ ਮਾਰਨਾ ਹੀ ਮੈਂ।
ਉਹ ਸ਼ੁਕਰ ਕਰ ਭਾ ਤੂੰ ਬਚ ਗਿਆ ਆ, ਉਹਨਾਂ ਤੈਨੂੰ ਚੁੱਕ ਚੁੱਕ ਮਾਰਨਾ ਸੀ। ਉਹ ਨਿੱਕਾ ਭਲਵਾਨ ਵੇਖਿਆ ਸੀ, ਉਹਨੇ ਤੈਨੂੰ ਦੰਦੀਆਂ ਵੜ ਵੜ ਖਾ ਜਾਣਾ ਸੀ।
ਵੇ ਭਾ, ਹੁਣ ਤੂੰ ਆਟੋ ਭਜਾਈ ਜਾ, ਪਿੱਛੇ ਮੁੜ ਕੇ ਨਾ ਵੇਖੀਂ। ਅੱਗੇ ਤੁਹਾਨੂੰ ਵਿਆਹ ਤੋਂ ਲੇਟ ਕਰਤਾ, ਦੂਜਾ ਇਹਨਾਂ ਕੋ ਹੱਡੀਆਂ ਹੱਡੀਆਂ ਤੱਤੀਆਂ ਕਰਾਉਣ ਲੱਗਾ ਹਾਂ।
ਤੱਤੀਆਂ
ਭਲਵਾਨਾ ਦੋ ਵਾਰੀ ਹੱਥੋਂ ਨਿਕਲ ਗਿਆ ਏ।
ਆ ਜਾਂਦੇ ਜੀ।
ਕੋਈ ਨਹੀਂ, ਫਿਰ ਕਿਸੇ ਦਿਨ ਆ ਜੂਦਾ।
ਭਲਵਾਨ ਬਹੁਤ।
ਉਹ ਫੇਰ ਕਹਿ ਦੇਨੀ ਇਹਨੂੰ ਅੱਜ ਹੀ ਫੜ ਕੇ ਜੂਤ ਫੇਰਨਾ ਆਪਾਂ। ਬੜਾ ਤੰਗ ਕਰ ਲਿਆ ਇਹਨੇ। ਇਹ ਜਿੱਧਰ ਮਰਜ਼ੀ ਭੱਜ ਲੇ, ਜਿੱਥੇ ਦਾ ਆ ਗਿਆ ਨਾ, ਫੜ ਕੇ ਆਲੂ ਵਾਂਗੂ ਛਿੱਲਣਾ। ਇਹਨੇ ਮੇਰੀ ਅਣਖ ਜਗਾਤੀ ਓ।
ਵਾਹ
ਅਣਖ ਅਣਖ ਤੇਰੀ ਪਹਿਲਾਂ ਕੋਮਾ ਚ ਗਈ।
ਉਹ ਕੋਮਾ ਤੇ ਹੁਣ ਇਹ ਜਾਊਗਾ ਆਟੋ ਸਮੇਤ ਹੀ। ਇਹਨੂੰ ਪਤਾ ਨਹੀਂ ਇਹਨੇ ਪੰਗਾ ਕਿਹਦੇ ਨਾਲ ਲੈ ਲਿਆ ਵਾ।
ਵਾਹ ਜੀ,
ਓਏ ਆਪਾਂ ਸੁੱਕਾ ਨਹੀਂ ਛੱਡਣਾ ਉਹਨੂੰ।
ਉਹਨੂੰ ਕੁੱਟਣ ਜਾਣਾ ਤੇ ਨਵਾਉਣ ਜਾਣਾ ਸੀ।
ਵਾਹ ਜੀ।
ਉਹ ਬੰਦੇ ਤੇਰੇ ਕਿੱਥੇ ਗਏ ਆ? ਮੈਨੂੰ ਲੱਗਦਾ ਡਰ ਕੇ ਭੱਜ ਭੁੱਜ ਗਏ ਆ।
ਉਹ ਬੰਦੇ ਡਰ ਕੇ ਨਹੀਂ ਭੱਜੇ, ਉਹਨਾਂ ਦਾ ਸਿਲੰਡਰ ਖਤਮ ਹੋਇਆ, ਭਰਾਉਣ ਗਏ ਹੋਣੇ ਆ।
ਓਕੇ,
ਲਾ ਫਿਰ ਲਾ ਬਿੱਲੇ ਫੋਨ।
ਆਇਆ ਮੋਟਰ ਤੋਂ ਲਾਉਣਾ। ਹੈਲੋ, ਹਾਂਜੀ, ਅੱਛਾ ਜੀ, ਠੀਕ ਆ ਜੀ, ਚਲੋ ਓਕੇ ਜੀ।
ਬੈਠੇ ਵੇਖੋ ਦੋਨੇ ਜਣੇ ਲੱਤਾਂ ਰੱਖ।
ਕੀ ਕਹਿੰਦਾ ਵਾ?
ਇਹ ਜੇ ਕੰਪਨੀ ਵਾਲੀ ਸੀ, ਆਂਦੀ ਰੀਚਾਰਜ ਖਤਮ ਹੋਇਆ, ਰੀਚਾਰਜ ਕਰਾ,
ऐसे तो नहीं होता है।
ਆਪਣਾ ਫੋਨ ਕੱਢ। ਹੈਲੋ ਪਾਪਾ, ਕੰਮ ਤੋਂ ਛੁੱਟੀ ਲੈ ਕੇ ਛੇਤੀ ਆ, ਆਪਣੇ ਹਥਿਆਰ ਲੈ ਆਈ ਨਾਲੇ ਸਾਰੇ ਹੀ। ਇੱਕ ਆਟੋ ਵਾਲੇ ਦੀ ਮੰਡੀ ਠੋਕਣੀ ਅੱਜ, ਨਿੰਦਰ ਦੀ ਬੰਬੀ ਤੇ ਆ।
ਵਾਹ ਜੀ,
ਆ ਚੰਗਾ ਉਸਤਾਦ ਜੀ, ਆਉਣਾ ਮੈਂ।
ਉਹ ਆਇਆ ਨਹੀਂ ਪਾਪਾ ਤੇਰਾ, ਮੈਨੂੰ ਲੱਗਦਾ ਟੋਪੀ ਪਾ ਗਿਆ ਵਾ।
ਆਉਂਦਾ ਨਾ ਪਾਪਾ ਦੇ ਜ਼ਮਾਨ ਦਾ ਪੱਕਾ ਵਾ।
ਜਵਾਨ ਦਾ ਵਕਾ, ਵਾਹ ਜੀ।
ਓਏ ਹਾਂ ਭਲਵਾਨਾ, ਕੀ ਗੱਲ ਹੋ ਗਈ ਆ?
ਮੈਂ ਬਾਪੂ ਨੂੰ ਫੋਨ ਕੀਤਾ, ਤੂੰ ਕਿੱਧਰ ਆ ਗਿਆ ਵਾ?
ਉਹ ਮੈਨੂੰ ਵੀ ਉਸਤਾਦ ਨੇ ਘੱਲਿਆ ਵਾ, ਉਹਦੇ ਕੋਲ ਟਾਈਮ ਨਹੀਂ ਹੈਗਾ।
ਵੇਖਿਆ ਫਿਰ ਮੇਰੇ ਬਾਪੂ ਦਾ ਕਿੰਨਾ ਨਾਂ ਚੱਲਦਾ, ਉਹ ਕੋਲ ਟਾਈਮ ਨਹੀਂ ਹੁੰਦਾ।
ਓਏ ਉਹ ਗੱਲ ਨਹੀਂ ਆ, ਉਸਤਾਦ ਦੋ ਬੋਰੀਆਂ ਦਾ ਮਸਾਲਾ ਬਣਾ ਕੇ ਬੈਠਾ ਤੀਜੀ ਮੰਜ਼ਲ ਤੇ, ਤਾਂ ਨਹੀਂ ਉਹਦੇ ਕੋਲ ਟਾਈਮ ਹੈਗਾ।
ਬਿੱਲਾ ਅੱਜ ਫੇਰ ਨਹੀਂ ਆਇਆ, ਵੇਲਾ ਬਹਾਨਾ ਮਾਰ ਗਿਆ ਈ ਤੇ ਆਹ ਲੰਗੂਰ ਜਿਹਾ ਘੱਲਤਾ ਹੀ ਉਹਨੇ।
ਉਹ ਤੈਨੂੰ ਪਾਪੇ ਨੇ ਕੰਮ ਦੱਸਿਆ ਨਾ ਕਿਹੜਾ ਕਰਨਾ ਵਾ?
ਓਏ ਆਹੋ, ਉਸਤਾਦ ਕਹਿੰਦਾ ਸੀ ਕਿਸੇ ਦੀ ਮੰਜੀ ਮੁੰਜੀ ਠੋਕਣੀ ਆ। ਤੈਨੂੰ ਚੰਗਾ ਭਲਾ ਪਤਾ ਆਪਣਾ ਰਾਜ ਮਿਸਤਰੀ ਦਾ ਕੰਮ ਆ।
ਵਾਹ ਯਾਰ।
ਆ ਮੰਜੀਆਂ ਮੁੰਜੀਆਂ ਠੋਕਣ ਦਾ ਕੰਮ ਆਪਣਾ ਨਹੀਂ, ਲੱਕੜ ਵਾਲੇ ਮਿਸਤਰੀ ਦਾ।
ਓਏ ਉਹ ਮੰਜੀ ਨਹੀਂ, ਇੱਕ ਆਟੋ ਵਾਲੇ ਦਾ ਕੰਡਾ ਕੱਢਣਾ ਵਾ।
ਕੰਡਾ ਕੱਢਣਾ? ਓਏ ਉਹਦੇ ਕੰਡਾ ਕਿੱਦਾਂ ਵੱਜ ਗਿਆ? ਕੀ ਗੱਲ, ਉਹਨੇ ਜੁੱਤੀ ਨਹੀਂ ਸੀ ਪਾਈ?
ਓਏ ਉਹ ਕੰਡਾ ਨਹੀਂ, ਉਹ ਇਹਨੂੰ ਸਮਝਾ
अरे कहना क्या चाहते हो?
ਇਹਨੂੰ ਕਿ ਬੰਦੇ ਦੀਆਂ ਲੱਤਾਂ ਤੋੜਨੀਆਂ ਵਾ।
ਓਏ ਸਿੱਧਾ ਕਹਿ ਉਹਨੂੰ ਠੁੱਡ ਫੇਰਨਾ ਵਾ, ਜਾ ਗੱਡੀ ਦਾ ਇੰਤਜ਼ਾਮ ਕਰ।
ਲਓ ਜੀ,
ਲੈ ਮੇਰੇ ਕੋਲ ਗੱਡੀ ਹੁੰਦੀ ਤੇ ਮੈਂ ਆਟੋ ਵਾਲੇ ਨੂੰ ਹੱਥ ਦਿੰਦੇ ਫਿਰਨਾ ਸੀ। ਚੱਲ ਠੀਕ ਆ, ਮੈਂ ਕਰਦਾ ਕੋਈ ਇੰਤਜ਼ਾਮ, ਤੇ ਤੂੰ ਜੇ ਫੋਨ ਮਾਰਨਾ ਨਾ ਕਿਸੇ ਨੂੰ ਤੇ ਮਾਰ ਲਾ।
ਓ ਜਾ ਜਾ, ਮੈਂ ਇਕੱਲਾ ਹੀ ਬੜਾ ਵਾਂ।
ਵਾਹ, ਕੌਨਫੀਡੈਂਸ।
ਚੱਲ ਆ ਗਿਆ ਫਿਰ ਮੈਂ।
ਮੈਂ ਗੱਡੀ ਲੈ ਆਂਦੀ, ਛੋਟਾ ਹਾਥੀ।
ਉਹ ਉੱਠੋ ਓਏ, ਗੱਡੀ ਆ ਗਈ ਆ।
ਆ ਗਈ? ਓਏ ਆ ਕੀ ਲੈ ਆ, ਇਹ ਚ ਮੱਝ ਲੱਦਣੀ ਆ?
ਉਹ ਮੱਝ ਨਹੀਂ, ਇਹਦੇ ਚ ਆਟੋ ਵਾਲੇ ਦੀ ਲਾਸ਼ ਲੱਦਣੀ ਆ। ਨਾਲੇ ਜਿਹੜੀ ਗੱਡੀ ਮੈਂ ਲੈਣ ਗਿਆ ਨਾ, ਉਹ ਸਾਈ ਤੇ ਗਈ ਆ। ਇਹ ਬੜੀ ਮੁਸ਼ਕਲ ਮਿਲਿਆ ਵਾ।
ਉਹ ਚੱਲ ਓਏ ਇੱਥੇ ਚੱਲ ਜਾਂਦੇ ਆਂ, ਕਿਹੜਾ ਸਾਈਕਲ ਲਾਉਣ ਜਾਣਾ।
ਉਹ ਸ਼ਗਨ ਤੇ ਹੁਣ ਜਾ ਕੇ ਪਾਵਾਂਗੇ ਉਹਨੂੰ। ਚਲੋ ਚਲੀਏ।
ਵਾਹ ਯਾਰ,
ਉਹ ਕਿੱਧਰ?
ਮੈਂ ਚਲਾਉਣੀ ਆ।
ਫੇਰ ਤੇ ਆਟੋ ਵਾਲੇ ਦੀ ਨਹੀਂ, ਆਪਣੀਆਂ ਲੱਤਾਂ ਟੁੱਟਣਗੀਆਂ। ਚੱਲ ਚੱਲ ਗਾਂਹ ਹੋ।
ਓਏ ਬੰਦਾ ਕਿੱਥੇ ਆ ਜਿਹਨੂੰ ਫੈਂਟਣ ਜਾਣਾ ਵਾ?
ਉਹ ਜਿੱਥੇ ਮਰਜ਼ੀ ਹੋਵੇ, ਅੱਜ ਉਹਨੂੰ ਲੱਭ ਕੇ ਉਹਦਾ ਉਹ ਹਾਲ ਕਰਨਾ ਜਿਹੜਾ ਆਟੋ ਦੀ ਸ਼ੀਟ ਤੇ ਬਹਿਣ ਜੋਗਾ ਨਾ ਰਵੇ।
ਬੰਦਾ ਤੈਨੂੰ ਪਤਾ ਨਹੀਂ ਯਾਰ, ਦਿਹਾੜੀ ਤੂੰ ਮੇਰੀ ਮਰਾਤੀ ਆ।
ਉਹ ਲੱਭ ਲੈਨੇ ਆ, ਰਾਪਰੋਂ ਸਵਾਰੀਆਂ ਲੈ ਕੇ ਗਿਆ ਸੀ, ਪੁੱਛ ਲੈਨੇ ਕਿਸੇ ਨੂੰ।
ਚੱਲ ਚੱਲ ਫਿਰ।
ਹੈਲੋ ਛੋਟੇ, ਗੱਲ ਸੁਣੀ। ਤੁਹਾਡੇ ਪਿੰਡੋਂ ਨਾ ਆਟੋ ਵਾਲਾ ਤਿੰਨ ਜਣਿਆਂ ਨੂੰ ਵਿਆਹ ਲੈ ਕੇ ਗਿਆ, ਪਤਾ ਉਹਨਾਂ ਦਾ ਘਰ ਕਿੱਥੇ ਆ?
ਭਾ ਐਡਾ ਵੱਡਾ ਪਿੰਡ ਆ, ਮੈਨੂੰ ਕੀ ਪਤਾ, ਨਾਂ ਦੱਸ ਉਹਨਾਂ ਦਾ।
ਉਹ ਦੋਵੇਂ ਜੀ ਆਪ ਹੀ ਤੇ ਇੱਕ ਨਿੱਕਾ ਜਿਹਾ ਮੁੰਡਾ ਸੀ ਤੇ ਉਹਦਾ ਨਾਂ ਸੀ। ਇਹਦੀ ਸੇਵਾ ਕਰਨੀ ਆ, ਬਾਹਰ ਕੱਢ ਇਹਨੂੰ।
ਨਾ ਵੇ ਵੀਰਾ, ਅਸੀਂ ਅੱਗੇ ਬੜੇ ਲੇਟ ਆ। ਘੁੱਗੀ ਦੇ ਮਾਮੇ ਦਾ ਵਿਆਹ ਆ, ਅਗਲਿਆਂ ਨੇ ਸੱਤ ਰਕਮ ਦੇ ਪਕੌੜੇ ਪਾਏ, ਉਹ ਇਹਦੀ ਸੇਵਾ 'ਚ ਕੋਈ ਕਮੀ ਰਹਿਣ ਦੇਣਗੇ?
ਘੁੱਗੀ?
ਅੱਛਾ ਅੱਛਾ, ਘੁੱਗੀ, ਉਹਨਾਂ ਦਾ ਘਰ ਪਿੰਡ ਦੇ ਬਾਹਰ ਵਾਰੀ।
ਤੇ ਉਹਦੇ ਨਾਨਕੇ ਭਲਾ ਕਿੱਥੇ ਆ?
ਮੇਰੇ ਹਿਸਾਬ ਨਾਲ ਤੇ ਸਿੱਕੇ ਆ।
ਤਰਸਕੇ।
ਬਸ ਠੀਕ ਆ, ਮਿਹਰਬਾਨੀ।
ਚਲੋ ਠੀਕ ਆ, ਜਦੋਂ ਜਾਣਾ ਉਹ ਮੈਨੂੰ ਫੋਨ ਕਰ ਦਿਓ, ਮੈਂ ਆਜੂ ਲੈ ਜੂ ਤੁਹਾਨੂੰ ਆ ਕੇ।
ਨਾ ਵੇ ਵੀਰਾ, ਅਸੀਂ ਨਹੀਂ ਤੈਨੂੰ ਇਸ ਤਰ੍ਹਾਂ ਜਾਣ ਦੇਣਾ, ਚਾਹ ਪਾਣੀ ਪੀ ਕੇ ਜਾਵੀਂ।
ਠੀਕ ਆ, ਜਿੱਦਾਂ ਤੁਹਾਡੀ ਮਰਜ਼ੀ।
ਲਓ ਜੀ, ਟੈਂਟ ਲਾਈ ਖੜੇ ਵਧੀਆ।
ਓਏ ਆ ਜਾਓ ਨਾ। ਤੁਸੀਂ ਉਦੋਂ ਆਉਣਾ ਜੋ ਪਕੌੜੇ ਠੰਡੇ ਹੋ ਗਏ। ਓਏ ਸ਼ਗਨ ਵਾਲੇ ਵੀ ਪਹੁੰਚ ਜਾਣਗੇ, ਪਹਿਲਾਂ ਤੁਸੀਂ ਤੇ ਪਹੁੰਚੋ। ਓ ਬੱਲੇ ਪ੍ਰਾਹੁਣਾ ਸਾਹਿਬ, ਓਏ ਆ ਗਏ ਜੀ।
ਤੇ ਨਾ ਆਉਂਦੇ।
ਪ੍ਰਾਹੁਣਾ ਸਾਹਿਬ ਗੁੱਸਾ ਕਾਹਤੋਂ ਕਰਦੇ ਜੇ? ਉਹ ਤੁਹਾਡੇ ਤੋਂ ਬਿਨਾਂ ਵਿਆਹ ਵਿੱਚ ਰੌਣਕ ਕਿੱਥੇ? ਓਏ ਤੁਸੀਂ ਤੇ ਰਾਤ ਨੂੰ ਲਾਹਨ ਦੱਫ ਕੇ ਡੀਜੇ ਦੇ ਨਾਗਨ ਡਾਂਸ ਕਰਨਾ।
ਆਏ ਹਾਏ।
ਉਹ ਮਾਮਾ, ਤੂੰ ਬੜਾ ਗਰਮੀ 'ਚ ਪੈਂਟ ਕੋਟ ਪਾਈ ਫਿਰਦਾ, ਕੀ ਗੱਲ, ਪਿੱਤ ਕਢਾਉਣੀ ਆ?
ਉਹ ਆਪਣੇ ਵਿਆਹ ਮੈਂ ਹਾਂ ਅੱਗੇ ਬੜੀ ਆ ਰਿਸ਼ਤੇ ਵਾਲੇ ਮੁੜ ਗਿਆ, ਐਤਕੀ ਥੋੜੀ ਜਿਹੀ ਟੌਰ ਟੂਰ ਕੱਢ ਲਈਏ, ਕਿਤੇ ਫੇਰ ਨਾ ਜਵਾਬ ਹੋ ਜੇ।
ਆਏ ਹਾਏ।
ਹਾਂ ਭੈਣਾ, ਤੂੰ ਰਾਜੀ ਖੁਸ਼ੀ ਆ?
ਮੈਂ ਤੇ ਰਾਜੀ ਖੁਸ਼ੀ ਆ, ਪਰ ਇਹਦੇ ਤੋਂ ਦੁਖੀ ਆ।
ਓਏ ਆਹ ਮੁੰਡਾ ਕੌਣ ਨਾਲ?
ਮੈਂ ਭਾਜੀ ਆਟੋ ਵਾਲਾ।
ਹੈਗਾ ਤੇ ਆਟੋ ਵਾਲਾ, ਪਰ ਕੰਮ ਛਿੱਤਰਾਂ ਵਾਲੇ ਕਰਦਾ।
ਇਹਦਾ ਕੀ ਮਤਲਬ?
ਮਤਲਬ ਇਹ ਨਾਲ ਨਾਲ ਬਦਮਾਸ਼ੀ ਵੀ ਕਰਦਾ।
ਅੱਛਾ, ਫੇਰ ਤੇ ਇਹਦੇ ਬਣਦੇ ਆ। ਚਲੋ ਫਿਰ ਤੁਸੀਂ ਚਾਹ ਪਾਣੀ ਲੱਗਾ ਤੇ ਪੀਓ, ਮੈਂ ਮਾੜਾ ਜਿਹਾ ਹਲਵਾਈ ਨੂੰ ਮਿਲ ਆਵਾਂ।
ਪ੍ਰੋਗਰਾਮ ਤੇ ਚੰਗਾ ਹੀ ਕੀਤਾ ਤੇਰੇ ਮਾਮੇ ਨੇ। ਪੈਗ ਬੁੱਕ ਦਾ ਵੀ ਪ੍ਰੋਗਰਾਮ ਹੈਗਾ?
ਪੈਗ ਪੁੱਗ ਦਾ ਤੇ ਪਤਾ ਨਹੀਂ ਮੈਨੂੰ, ਜਿੱਦਾਂ ਦੇ ਤੇਰੇ ਲੱਛਣ, ਛਿੱਤਰਾਂ ਦਾ ਪ੍ਰੋਗਰਾਮ ਜ਼ਰੂਰ ਬਣ ਜਾਣਾ ਤੇਰਾ।
ਜਾ ਜਾ ਫਿਰ ਪਕੌੜੇ ਪਾ ਕੇ ਲਿਆ।
ਓ ਜਿੰਦੀ, ਪਕੌੜਿਆਂ ਦਾ ਲੂਣ ਮਿਰਚ ਚੈੱਕ ਕੀਤਾ ਈ?
ਉਹ ਜੇ ਮੈਂ ਲੂਣ ਮਿਰਚ ਚੈੱਕ ਕਰਦਾ ਨਾ ਤਾਂ ਤੇਰੇ ਪ੍ਰਾਹੁਣੇ ਭੁੱਖੇ ਰਹਿਣੇ ਸੀ।
ਓ ਜਿੰਦੀ, ਪਕੌੜੇ ਇਹੋ ਰਹਿ ਗਏ ਆ?
ਉਹ ਜਿੰਨਾ ਕੁ ਤੂੰ ਸਮਾਨ ਤਾਂ ਇੰਨੇ ਕੀ ਨਿਕਲੇ ਸੀ।
ਓ ਕਿਤੇ ਤੂੰ ਤਾਂ ਨਹੀਂ ਖਾਈ ਜਾਂਦਾ?
ਉਹ ਨਾ ਨਾ ਵੀਰ, ਮੈਂ ਇੱਕ ਪਕੌੜਾ ਨਹੀਂ ਖਾਦਾ।
ਆਹੋ, ਇੱਕ ਨਹੀਂ ਤੂੰ ਖਾਦਾ, ਬਾਕੀ ਸਾਰੇ ਖਾ ਗਿਆ।
ਉਹ ਨਾ ਵੀਰ, ਮੇਰੀ ਭਾਵੇਂ ਅਲਟਰਾਸਾਊਂਡ ਕਰਾ, ਮੈਂ ਕੋਈ ਪਕੌੜਾ ਨਹੀਂ ਖਾਦਾ।
ਅਲਟਰਾਸਾਊਂਡ
ਓਏ ਚੱਲ ਉਹ ਤੇ ਠੀਕ ਆ, ਹੁਣ ਕਿਵੇਂ ਕਰਨਾ?
ਤੇਰੀ ਪਾਲਕ ਵੀ ਮੋਗੀ ਆ ਤੇ ਉਰੇ ਆ ਦੱਸ ਮੈਨੂੰ। ਤੂੰ ਐਂ ਕਰ, ਤੂੰ ਉਹਦੇ ਪੱਤੇ ਤੋੜ ਲਿਆ, ਉਹਦੇ ਪਕੌੜੇ ਕੱਢ ਦੇਣੇ।
ਤੂਤ ਦੇ ਪੱਤੇ? ਓਏ ਤੂਤ ਦੇ ਪੱਤਿਆਂ ਦੇ ਕੌਣ ਖਵਾਉਂਦਾ ਪਰੌਣਿਆਂ ਪਕੌੜੇ?
ਉਹ ਜਿੱਡੇ ਤੇਰੇ ਪ੍ਰਾਹੁਣੇ ਭੁੱਖੇ ਨਾ, ਉਹਨਾਂ ਦਾ ਤੂੜੀ ਦੇ ਕੱਢ ਦੀ ਨਾ, ਉਹ ਵੀ ਖਾ ਜਾਣੀ।
ਤੋੜੀ ਦੇ
ਓਏ ਬਹੁਤੀਆਂ ਗੱਲਾਂ ਨਾ ਕਰ, ਮੈਂ ਲਿਆਉਣਾ ਸਮਾਨ ਤੇ ਕੱਢ ਪਕੌੜੇ।
ਆਲੇ ਭਾ ਫੜ।
ਉਹ ਇੰਨੀ ਭਰ ਲਿਆ ਵਾ, ਮੈਨੂੰ ਹਲਕਾ ਆਇਆ ਵਾ।
ਜਿੱਦਾਂ ਆਉਂਦਿਆ ਸਾਰ ਤੂੰ ਦਾਰੂ ਦੀਆਂ ਗੱਲਾਂ ਕਰਨ ਡਿਆ, ਮੈਨੂੰ ਜਾਪਦਾ ਹੋਇਆ ਹੀ ਆ।
ਉਹ ਨਾਲੇ ਤੇਰੀ ਮੰਮੀ ਦੇ ਆਂਦੀ ਸੱਤ ਰਕਮ ਦੇ ਪਕੌੜੇ ਆ, ਆਹ ਤੇ ਕੱਲੇ ਪਾਲਕ ਜੀ ਦੇ ਚੁੱਕ ਲਿਆ ਤੂੰ।
ਓਏ ਉਹ ਸੱਤ ਰਕਮ ਨੀ, ਸੱਤਾਂ ਜਾਣਿਆਂ ਨੇ ਰਲ ਕੇ ਰਕਮ ਲਾਈ ਆ, ਤਾਂ ਸੱਤ ਰਕਮ ਤੇ ਕਿਹਾ ਸੀ ਤੈਨੂੰ।
ਉਹ ਮਾਮੇ ਤੇਰੇ ਤਾਂ ਹੁਣ ਟਾਈਮ ਲੱਗਾ ਵਿਆਹ ਕਰਾਉਣ ਦਾ।
ਉਹ ਜਦੋਂ ਬਾਹਰ ਆਉਣਾ ਉਹਨੇ ਉਦੋਂ ਹੀ ਕਰਾਉਣਾ ਕਿ।
ਕਿਉਂ, ਪਹਿਲਾਂ ਕਿੱਥੇ ਸੀ ਉਹ?
ਉਹ ਨਾਨੀ ਮੇਰੀ ਦੇ ਸੈੱਲ ਘਟੇ ਸੀ, ਉਹਨੂੰ ਰੋਜ਼ ਬੱਕਰੀ ਦਾ ਦੁੱਧ ਲੈਣ ਘੱਲਦੇ ਸੀ।
ਅੱਛਾ
ਇੱਕ ਦਿਨ ਉਹ ਅੱਕ ਕੇ ਬੱਕਰੀ ਖੋਹ ਲਿਆਇਆ ਉਹਨਾਂ ਦੀ।
ਅੱਛਾ।
ਉਹਨਾਂ ਪਹਿਲਾਂ ਉਹਨੂੰ ਕੁੱਟਿਆ ਤੇ ਮੁੜ ਕੇ ਜੇਲ੍ਹ 'ਚ ਸੁੱਟਿਆ।
ਲਓ ਲੱਭ ਲਿਆ ਜੀ ਯਾਰ।
ਲੈ ਵੀ ਭਲਵਾਨਾ, ਆਟੋ ਤੇ ਆ ਖਲੋਤਾ ਈ, ਖਿੱਚ ਲੋ ਤਿਆਰੀ ਹੁਣ ਫਿਰ, ਗੱਡੀ ਇੱਥੇ ਲਾ ਦਿੰਨੇ ਆ।
ਤਾਈ ਉਹਨਾਂ ਨੇ ਹੱਥ
ਲਿਆਂਦੇ ਹਥਿਆਰ?
ਆਹੋ ਲਿਆਂਦੇ ਆ।
ਫੜਾ।
ਚੱਕ ਹਥਿਆਰ ਬੜੇ ਘੈਂਟ ਈ।
ਲੈ
ਓਏ ਆ ਕਿਹੜੇ ਹਥਿਆਰ ਲੈਂਦੇ ਜੋ? ਇੱਥੇ ਬੰਦਾ ਕੁੱਟਣਾ ਵਾ, ਖੁਰਲੀ ਨਹੀਂ ਬਣਾਉਣੀ ਉਹਨਾਂ ਦੀ।
ਉਹ ਮੈਨੂੰ ਉਸਤਾਦ ਨੇ ਹੀ ਦੇ ਕੇ ਘੱਲਿਆ ਵਾ, ਬਾਕੀ ਤੂੰ ਟੈਨਸ਼ਨ ਨਾ ਲੈ, ਮੇਰੇ ਹੱਥ ਹੀ ਹਥਿਆਰਾਂ ਵਰਗੇ ਆ।
ਵਾਹ
ਹੈਲੋ, ਉਹ ਨਹੀਂ ਨਹੀਂ ਮਿਲ ਗਏ ਬੰਦੇ। ਹਾਂ ਹਾਂ ਕੋਈ ਚੱਕਰ ਨਹੀਂ, ਚੱਲ ਠੀਕ ਹੈ। ਉਹ ਪੈ ਜਾਓ ਟੁੱਟ ਕੇ। ਇਹਨਾਂ ਨੂੰ ਆਟੋ ਵਾਲੇ ਟੁੱਟ ਕੇ ਪੈਣ ਨੂੰ ਕਿਹਾ ਸੀ, ਇਹ ਕੰਜਰ ਦੇ ਪਕੌੜਿਆਂ ਨੂੰ ਪੈ ਗਏ।
ਵਾਹ ਯਾਰ,
ਸ਼ਿੱਕੂ ਬਦਮਾਸ਼ੀ ਕਰਨੀ ਇਹਨਾਂ।
ਨਾ ਨਾ, ਆ ਨਾ ਖਾਈ ਤੂੰ, ਅੱਗੇ ਬਹੁਤ ਕਾਲਾ ਆ ਖਾ, ਕੀ ਪਤਾ ਚਿੱਟਾ ਹੋ ਜਾਏ ਤੂੰ।
ਉਹ ਤੁਹਾਨੂੰ ਬੰਦਾ ਕੁੱਟਣ ਲਈ ਲਿਆਂਦਾ ਕਿ ਪਕੌੜੇ ਖਾਣ ਲਈ ਲਿਆਂਦਾ ਵਾ?
ਪਕੌੜੇ ਵੀ ਉਹਨਾਂ ਨੇ ਖਾਣ ਨੂੰ ਹੀ ਕੱਢੇ ਆ।
ਉਹ ਖਾਣ ਨੂੰ ਰਿਸ਼ਤੇਦਾਰਾਂ ਲਈ ਕੱਢੇ ਕਿ ਤੇਰੇ ਵਾਸਤੇ ਕੱਢੇ ਉਹਨਾਂ?
ਉਹ ਤੂੰ ਤਾਂ ਸਾਨੂੰ ਸਵੇਰ ਦਾ ਕੁਝ ਖਵਾਇਆ ਨਹੀਂ, ਭੁੱਖੇ ਢਿੱਡ ਲਈ ਫਿਰਦਾ।
ਆਏ ਹਾਏ,
ਭੁੱਖੇ ਢਿੱਡ ਬਦਮਾਸ਼ੀਆਂ ਨਹੀਂ ਹੁੰਦੀਆਂ।
ਆਹ ਕੌਣ ਉਪਰੇ ਜਿਹੇ ਤੁਰੇ ਫਿਰਦੇ ਆ? ਉਹ ਹੈਲੋ, ਤੁਸੀਂ ਕੌਣ? ਤੁਹਾਨੂੰ ਕਿਹਨੇ ਸੱਦਿਆ?
ਓਏ ਅਸੀਂ ਸੱਦੇ ਸੁੱਦੇ ਤੇ ਨਹੀਂ ਆਉਂਦੇ, ਬਿਨਾਂ ਸੱਦੇ ਪਾਉਣੇ ਆ ਕਾਰਵਾਈ, ਉਹ ਵੀ ਸਿੱਧੀ।
ਵਾਹ।
ਅੱਛਾ ਅੱਛਾ, ਤੁਸੀਂ ਫਿਰ ਉਹੀ ਜੇ, ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ।
ਮੈਂ ਲੜੇ ਦੀ ਤਾਈ।
ਉਹ ਵੀਰ, ਤੇਰੇ ਨਾਲ ਅੱਡੀ ਕੋਈ ਗੱਲ ਨਹੀਂ, ਆਟੋ ਵਾਲਾ ਬਾਹਰ ਕੱਢ।
ਓਏ ਤੁਸੀਂ ਪਹਿਲਾਂ ਬਾਹਰ ਚਲੋ, ਬਾਹਰ ਜਾ ਗੱਲ ਕਰਦੇ ਆ, ਇੱਥੇ ਪ੍ਰਾਹੁਣੇ ਬੈਠੇ ਆ।
ਉਹ ਲੈ, ਮਾਮੇ ਨੂੰ ਸਗਨ ਲਾਉਣ ਵਾਲੇ ਅਜੇ ਆਏ ਨਹੀਂ, ਉਹ ਤੇ ਤੈਨੂੰ ਸਗਨ ਲਾਉਣ ਵਾਲੇ ਆ ਗਏ ਈ ਓ।
ਓਏ ਓ ਉਹ ਛੋਟੇ ਹਾਥੀ ਦਾ ਨਾ, ਉਹ ਬਰਬਰ ਫਲਾ ਕੇ ਆਏ ਹੋਣੇ ਆ।
ਉਹ ਬਰਫ਼ ਲੈ ਕੇ ਨਹੀਂ ਆਏ, ਤੈਨੂੰ ਬਰਫ਼ ਚ ਲਾਉਣ ਆਏ ਆ।
ਓਏ ਓ ਓਏ ਇਹੋ ਜਿਹੀਆਂ ਲਗੌੜਾਂ ਤੋਂ ਮੈਂ ਨਹੀਂ ਡਰਦਾ। ਤੇ ਗਰਮੀ ਬੜੀ ਲੱਗਣੀ, ਪੱਖਾ ਨਹੀਂ ਚੱਲਣ ਡਿਆ ਅੰਦਰ?
ਕੋਈ ਨੀ, ਪੱਖਾ ਤੇ ਹੁਣ ਉਹ ਚਲਾਉਣਗੇ ਚਪੇੜਾਂ ਦਾ।
ਚਪੇੜਾਂ
ਉਹ ਵੀਰ, ਉਹਨੂੰ ਬਾਹਰ ਕੱਢ, ਹੋਰ ਵੀ ਬੜੇ ਕੰਮ ਆ ਉਹਨੂੰ।
ਓਏ ਘੁੱਗੀ, ਆਟੋ ਨੇ ਇੱਧਰ ਲੈ ਗਿਆ।
ਹਾਂ, ਕੀ ਗੱਲ ਆ?
ਉਹ ਗੱਲ ਤੈਨੂੰ ਨਹੀਂ ਪਤਾ, ਅੱਗੇ ਦੋ ਵਾਰੀ ਬਚ ਕੇ ਨਿਕਲ ਗਿਆ ਵਾਂ, ਅੱਜ ਨੀ ਤੈਨੂੰ ਸੁੱਕਾ ਜਾਣ ਦੇਣਾ।
ਉਹ ਉਹ ਵੀਰ, ਉਹਦਾ ਗੱਲ ਛੱਡ ਤੇ ਮੂੰਹ ਨਾਲ ਗੱਲ ਕਰ।
ਆ ਵੀਰ, ਮੂੰਹ ਨਾਲ ਬਹੁਤ ਗੱਲਾਂ ਕਰ ਲੀਆਂ ਵਾ, ਅੱਜ ਅਸੀਂ ਗੱਲ ਮੁਕਾਉਣ ਆਏ ਆ।
ਗੱਲ ਮੁਕਾਉਣ ਆਏ? ਮੈਨੂੰ ਲੱਗਾ ਤੁਸੀਂ ਪਕੌੜੇ ਮੁਕਾਉਣ ਆਏ।
ਉਹ ਫੜੋ ਇਹਨੂੰ।
ਉਹ ਇੱਕ ਮਿੰਟ ਵੀਰ, ਗੱਲ।
ਉਹ ਭਾ, ਤੂੰ ਕੌਣ ਆ ਯਾਰ? ਘੜੀ ਕੋ ਪਿੱਛੇ ਵਿੱਚ ਟੰਗ ਫਸਾ ਦੇਣਾ ਵਾ।
ਉਹ ਵੀਰ, ਮੇਰਾ ਵਿਆਹ, ਮੈਂ ਵਿਆਹ ਵਾਲਾ ਮੁੰਡਾ।
ਤੂੰ ਵਿਆਹ ਵਾਲਾ ਮੁੰਡਾ ਨਾ, ਤੂੰ ਫਿਰ ਸਾਈਡ ਤੇ ਹੋ ਜਾ, ਤੂੰ ਸਾਏ ਵੱਜਾ।
ਉਹ ਮਾਮਾ, ਤੂੰ ਸਾਈਡ ਤੇ ਰਹਿ ਕਰੀ, ਇਹਨਾਂ ਨੂੰ ਕਰ ਹੀ ਲੈਂਦੇ ਗੱਲ।
ਓਏ ਚੁੱਪ ਕਰ, ਵੱਡੇ ਨਹੀਂ ਬੋਲੀਦਾ।
ਜੇ ਵੱਡਿਆਂ ਦੇ ਨਾਲ ਨਾ ਭੁੱਲ ਗਏ ਤੇ ਇੱਥੇ ਇੱਕ ਅੱਧਾ ਛੋਟਾ ਛੋਟਾ ਵੀ ਹੋ ਜਾਣਾ ਸੀ।
ਛੋਟਾ ਛੋਟਾ ਤੇ ਹੁਣ ਵੀ ਕਰਕੇ ਜਾਵਾਂਗੇ।
ਆ ਵੀਰ, ਗੱਲ ਸੁਣੋ, ਓਏ ਕੁਛ ਨਹੀਂ ਰੱਖਿਆ ਲੜਾਈਆਂ 'ਚ, ਇਹਨਾਂ ਕੰਮਾਂ 'ਚ ਤੇ ਮੈਂ ਜੇਲ੍ਹ ਕੱਟ ਕੇ ਆਇਆ।
ਹਾਏ ਹਾਏ,
ਉਹ ਇਸੇ ਕਰਕੇ ਤੇ ਮੇਰਾ ਵਿਆਹ ਲੇਟ ਹੋਇਆ।
ਉਹ ਪਤਾ ਮਾਮਾ, ਤੂੰ ਕਿਹੜੇ ਕੇਸ 'ਚ ਜੇਲ੍ਹ ਕੱਟ ਕੇ ਆਇਆ।
ਉਹ ਚੁੱਪ ਕਰ ਓਏ ਬਿਜੂਆ ਜਿਹਾ। ਓ ਇੱਧਰ ਆਓ, ਮੈਂ ਤੁਹਾਡਾ ਫੈਸਲਾ ਕਰਾਉਣਾ। ਰੋਜ਼ ਰੋਜ਼ ਦੀ ਮਕਾਲ। ਗੱਲ ਸੁਣੋ ਮੇਰੀ ਪਹਿਲਾਂ।
ਲਓ ਜੀ, ਅੱਜ ਫਿਰ ਉਹਨੇ ਨਿਕਲ ਜਾਣਾ ਜੀ। ਉਹ ਚੱਲਿਆ ਜੀ, ਉਹ ਚੱਲਿਆ।
ਓਏ ਗੱਲ ਸੁਣ ਮੇਰੀ ਵੀਰ।
ਉਹ ਗੱਲ ਗੁੱਲ ਕੋਈ ਨਹੀਂ ਸੁਣਨੀ, ਸਿੱਧਾ ਫੈਂਟਣਾ ਹੀ ਆ ਆਪਾਂ ਹੁਣ। ਉਹ ਲੈ, ਉਹ ਤੇਰੇ ਚੱਕਰ 'ਚ ਉਹ ਫੇਰ ਨਿਕਲ ਗਈ ਅੱਜ।
ਹਾਂਜੀ ਗਾਇਸ, ਵੀਡੀਓ ਕਿਵੇਂ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਸੋਹਣੀ ਵੀਡੀਓ ਸੀ ਜੀ ਤੇ ਪਿਛਲੀਆਂ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਦਿਲੋਂ ਧੰਨਵਾਦ। ਆਉਣ ਵਾਲੀਆਂ ਵੀਡੀਓ ਨੂੰ ਵੀ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਸਾਡੇ ਚੈਨਲ ਨੂੰ ਭਰਪੂਰ ਪਿਆਰ ਕਰੋਗੇ। ਮਿਲਾਂਗੇ ਨੈਕਸਟ ਵੀਡੀਓ। Thank you.